ਕਰਵਾਇਆ ਜਾਵੇਗਾ। ਵੱਖ-ਵੱਖ ਥਾਵਾਂ ਤੇ ਕਰਵਾਏ ਜਾ ਰਹੇ ਹੋਰਨਾਂ ਸਮਾਗਮਾਂ ਦੌਰਾਨ ਕਬੀਰ ਜੀ ਦੇ ਮੰਦਰਾਂ ਨੂੰ ਵਿਸ਼ੇਸ਼ ਤੌਰ ਤੇ ਸਜਾਇਆ ਗਿਆ ਹੈ। ਇਸ ਮੌਕੇ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ। ਭਗਤ ਸ਼੍ਰੋਮਣੀ ਕਬੀਰ ਜੀ ਦੇ ਜਨਮ ਦਿਹਾੜੇ ਮੌਕੇ ਮੋਹਾਲੀ ਦੇ ਪਿੰਡ ਲਾਂਡਰਾਂ ਵਿਖੇ ਕਰਵਾਏ ਗਏ ਸਮਾਗਮ ਦੀ ਪ੍ਰਧਾਨਗੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕੀਤੀ। ਰਾਜਪਾਲ ਨੇ ਆਪਣੇ ਸੰਬੋਧਨ ਵਿੱਚ ਭਗਤ ਕਬੀਰ ਜੀ ਨੂੰ ਭਗਤ ਸ਼੍ਰੋਮਣੀ ਆਖਦਿਆਂ ਕਬੀਰ ਪਰ ਪੀਰ ਕਿਹਾ, ਜਿਹੜੇ ਖੁਦ ਦੂਜਿਆਂ ਦੀ ਪੀੜਾ ਨੂੰ ਅਨੁਭਵ ਕਰਦਾ ਏ, ਉਹੀ ਪੀਰ ਏ। ਉਹਨਾਂ ਕਬੀਰ ਜੀ ਦੇ ਜੀਵਨ, ਫਲਸਫੇ ਅਤੇ ਸਮਾਜ ਸੁਧਾਰ, ਸਮਾਜਿਕ ਕੁਰੀਤੀਆਂ, ਜਾਤ ਪਾਤ, ਭੇਦਭਾਵ, ਛੂਆਛੂਤ ਨੂੰ ਖਤਮ ਕਰਨ ਦਾ ਹੋਕਾ ਦੇਣ ਵਾਲਾ ਸੰਤ ਦੱਸਿਆ ਅਤੇ ਕਿਹਾ ਕਿ ਅੱਜ ਵੀ ਅਸੀਂ ਇਹਨਾਂ ਕੁਰੀਤੀਆਂ ਤੋਂ ਬਾਹਰ ਨਹੀਂ ਆ ਸਕੇ ਹਾਂ। ਉਹਨਾਂ ਆਪਣੇ ਅੰਦਰ ਝਾਤ ਮਾਰ ਕੇ ਆਪਣਾ ਮੂਲ ਪਛਾਣ ਕਰਨ ਲਈ ਆਖਿਆ ਤਾਂ ਜੋ ਸਮਾਜ ਅਤੇ ਦੇਸ਼ ਦੀ ਤਰੱਕੀ ਹੋ ਸਕੇ।
मैं सोचता हूँ कि संत कबीर 630 साल पहले हुए और उस व्यक्ति को आप और मैं और सारा देश, केवल आप अकेले यहाँ नहीं मना रहे संत कबीर। मैं सोचता हूँ हिंदुस्तान का कोई ऐसा स्कूल नहीं होगा, कोई ऐसा बच्चा नहीं होगा जिसने संत कबीर के दोहे नहीं पढ़े। उस जमाने में भी जब छोटे बच्चे थे, छठी सातवीं पढ़ते थे, तब भी उनके दोहे के वाक्य तो कम होते थे, लेकिन अर्थ इतना गहरा होता था कि आदमी अगर उस एक दोहे पर ही विचार करने के लिए बैठ जाए तो उसके जीवन का दृश्य बदल सकता है। पर हम क्या है कि कुछ बोलते हैं लेकिन उसको अपने जीवन में उतारने के लिए सोचते नहीं। बाकी तो उनकी वाणी में इतना दम है आज भी, और जो सोच उस समय की परिस्थितियों में उनका था।
ਇਸ ਦੌਰਾਨ ਹੋਰ ਬੁਲਾਰਿਆਂ ਨੇ ਵੀ ਭਗਤ ਕਬੀਰ ਜੀ ਦੇ ਭਗਤੀ ਲਹਿਰ ਵਿੱਚ ਯੋਗਦਾਨ ਬਾਰੇ ਆਪਣੇ ਵਿਚਾਰ ਪ੍ਰਗਟਾਏ।